ਰਵਾਇਤੀ ਢੰਗ ਦੇ ਨਾਲ ਮੂਲ ਮੰਤਰ ਦਾ ਪਾਠ ਕਰਕੇ ਆਪਣੀ ਮੀਟਿੰਗ ਦਾ ਜਿਹੜਾ ਆਗਾਜ਼ ਕੀਤਾ ਔਰ ਬੜੇ ਪਿਆਰ ਸਦਭਾਵਨਾ ਦੇ ਮਾਹੌਲ ਦੇ ਵਿੱਚ ਇਹ ਮੀਟਿੰਗ ਹੋਈ ਹੈ ਔਰ ਬੜੇ ਅ, ਅਣਮੁੱਲੇ ਵਿਚਾਰ ਜਿਹੜੇ ਨੇ ਉਹ ਇੱਥੇ ਲੀਡਰ ਸਾਹਿਬਾਨ ਨੇ ਦਿੱਤੇ ਨੇ ਔਰ ਉਹਨਾਂ ਵਿਚਾਰਾਂ ਦੇ ਉੱਤੇ ਅਮਲਦਾਰੀ ਕਰਦੇ ਹਾਂ। ਇੱਕ ਤਾਂ ਅਸੀਂ ਫੈਸਲਾ ਕੀਤਾ ਹੈ ਕਿ ਸਰਦਾਰ ਇਕਬਾਲ ਸਿੰਘ ਜੀ ਝੁੰਦਾ ਬੈਠੇ ਨੇ, ਇਹਨਾਂ ਦੀ ਅਗਵਾਈ ਦੇ ਵਿੱਚ ਇੱਕ ਵਿਜ਼ਨ ਡਾਕੂਮੈਂਟ ਜਿਹੜਾ ਹੈ ਉਹ ਤਿਆਰ ਕਰਨ ਦੀ ਜਿਹੜੀ ਹੈ ਉਹ ਡਿਊਟੀ ਲਗਾ ਦਿੱਤੀ ਗਈ ਹੈ, ਜੋ ਇੱਕ ਮਹੀਨੇ ਦੇ ਵਿੱਚ ਜਿੰਨੇ ਵੀ Punjab ਦੇ ਸਕਾਲਰਸ ਨੇ, ਵਿਦਵਾਨ ਨੇ ਜਾਂ ਪਬਲਿਕ ਡੋਮੇਨ ਦੇ ਵਿੱਚ ਜਿਹੜੀ ਇਹ ਗੱਲ ਰੱਖ ਕੇ ਤੇ ਪਬਲਿਕ ਦੀ ਰਾਏ ਲੈ ਕੇ, ਪੰਜਾਬੀਆਂ ਦੀ ਰਾਏ ਲੈ ਕੇ, ਸਿੱਖਾਂ ਦੀ ਰਾਏ ਲੈ ਕੇ ਇੱਕ ਵਿਜ਼ਨ ਡਾਕੂਮੈਂਟ ਜਿਹੜਾ ਹੈ ਉਹ ਤਿਆਰ ਕੀਤਾ ਜਾਏਗਾ, ਜਿਹਦੇ ਨੇ ਉਹ ਵੀ ਅਸੀਂ ਡੈਲੀਗੇਟਾਂ ਦੇ ਵਿੱਚੋਂ ਹੀ ਜਿਹੜਾ ਚੁਣ ਕੇ, ਥੱਲੋਂ ਚੁਣ ਕੇ ਸਾਡੇ ਆਉਂਦੇ ਨੇ। ਕੋਈ ਇਹ ਨਹੀਂ ਹੈ ਕਿ ਪ੍ਰਧਾਨ ਆਪਣੀ ਮਰਜ਼ੀ ਦੇ ਨਾਲ ਜ਼ਿਲ੍ਹਾ ਪ੍ਰਧਾਨ ਥਾਪਦੇ ਤੇ ਸਰਕਲ ਪ੍ਰਧਾਨ ਥਾਪਦੇ, ਇਹ ਗੱਲ ਹੁਣ ਬਿਲਕੁਲ ਨਹੀਂ ਹੋਏਗੀ। ਉਹਦੇ ਲਈ ਅਬਜ਼ਰਵਰ ਜਿਹੜੇ ਨੇ ਉਹ ਲਾ ਦਿੱਤੇ ਗਏ ਨੇ। ਇਹ ਡੈਲੀਗੇਟਾਂ ਦੇ ਵਿੱਚ ਜਾ ਕੇ ਜ਼ਿਲ੍ਹਾ ਪ੍ਰਧਾਨਾਂ ਦੀ, ਸਰਕਲ ਪ੍ਰਧਾਨਾਂ ਦੀ ਜਾਂ ਜੋ ਵੀ ਹੈ ਉਹ ਚੋਣ ਜਿਹੜੀ ਹੈ ਉਹ ਕਰਵਾਉਣਗੇ, ਤੇ ਤਾਂ ਕਿ ਲੋਕਤੰਤਰਿਕ ਢੰਗ ਦੇ ਨਾਲ ਸਾਡੇ ਜਿਹੜੇ ਲੀਡਰ ਸਾਹਿਬਾਨ ਜਿਹੜੇ ਜ਼ਿਲ੍ਹਿਆਂ ਦੇ ਵੀ ਹੈ ਉਹ ਜਿਹੜੇ ਆ ਚੁਣ ਕੇ ਜਿਹੜਾ ਹੈ ਉਹ ਆਉਣ ਤੇ ਲੋਕਾਂ ਲਈ ਕੰਮ ਕਰਨ। ਇਹ ਕੁਝ ਫੈਸਲੇ ਜਿਹੜੇ ਆ। ਇਸੇ ਤਰ੍ਹਾਂ ਹੀ ਇੱਕ ਇਸਤਰੀ ਅਕਾਲੀ ਦਲ ਜਿਹੜਾ ਹੈ ਉਹਦਾ ਅਸੀਂ ਵਿੰਗ ਦਾ ਗਠਨ ਕਰਨਾ ਹੈ। ਉਹਦੇ ਲਈ ਵੀ ਅਸੀਂ ਬੀਬੀ ਜਗੀਰ ਕੌਰ ਜੀ ਦੀਆਂ ਸੇਵਾਵਾਂ, ਕਿਉਂਕਿ ਇਹਨਾਂ ਨੇ ਲੰਮਾ ਸਮਾਂ ਜਿਹੜਾ ਇਸਤਰੀ ਅਕਾਲੀ ਦਲ ਨੂੰ, ਇਸਤਰੀ ਵਿੰਗ ਨੂੰ ਰਨ ਕੀਤਾ, ਤੇ ਇਹਨਾਂ ਦੀਆਂ ਸੇਵਾਵਾਂ ਅਸੀਂ ਜਿਹੜੀਆਂ ਉਹ ਲੈਣ ਵਾਸਤੇ ਜਿਹੜਾ ਹੈ ਇਹਨਾਂ ਨੂੰ ਅਪੀਲ ਕੀਤੀ ਹੈ। ਤੇ ਇਹ ਕੁਝ ਸਾਡੇ ਅੱਜ ਫੈਸਲੇ ਹੋਏ ਨੇ ਤੇ ਅੱਗੋਂ ਵੀ ਜਿਹੜਾ ਹੈ ਅਸੀਂ ਸਾਂਝੇ ਰਾਏ ਮਸ਼ਵਰੇ ਦੇ ਨਾਲ ਹੀ ਜਿਹੜਾ ਹੈ ਉਹ ਫੈਸਲਾ ਕਰਿਆ ਕਰਾਂਗੇ। ਇਹ ਨਹੀਂ ਹੈ ਕਿ ਪ੍ਰਧਾਨ ਨੇ ਹੁਕਮ ਕਰਤਾ ਤੇ ਹੋ ਗਿਆ ਤੇ ਪ੍ਰਧਾਨ ਨੇ ਆਹ ਕਰਤਾ ਤੇ ਹੋ ਗਿਆ, ਇਸ ਤਰ੍ਹਾਂ ਦੀ ਗੱਲ ਕੋਈ ਜਿਹੜੀ ਹੈ ਇਸ ਪਾਰਟੀ ਦੇ ਵਿੱਚ ਬਿਲਕੁਲ ਨਹੀਂ ਹੋਏਗੀ। ਪਾਰਟੀ ਦਾ ਪੁਰਾਣਾ ਖਾਸਾ ਨਵੀਆਂ ਲੀਹਾਂ ਦੇ ਉੱਤੇ ਅਸੀਂ ਕਾਇਮ ਕਰਕੇ ਚੱਲਾਂਗੇ। ਵੈਸੇ ਤਾਂ ਬਹੁਤ ਸਾਰਿਆਂ ਨਾਲ ਸਾਡੇ ਸੰਪਰਕ ਹੈਗੇ ਨੇ, ਸਾਨੂੰ ਖੁਦ ਕਹਿ ਰਹੇ ਨੇ ਕਿ ਅਸੀਂ ਤੁਹਾਡੇ ਨਾਲ ਕੰਮ ਕਰਨਾ ਚਾਹੁੰਦੇ ਹਾਂ, ਲੇਕਿਨ ਜਿਹੜੇ ਨਹੀਂ ਆ ਉਹਨਾਂ ਨੂੰ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਹੁਣ ਆਓ, ਆਪਾਂ ਆ ਕੇ ਰਲ ਮਿਲ ਕੇ Punjab ਨੂੰ ਮਜ਼ਬੂਤ ਕਰੀਏ। ਪਰਿਵਾਰਵਾਦ ਦੀ ਰਾਜਨੀਤੀ ਚੋਂ ਆਪਾਂ ਬਾਹਰ ਨਿਕਲ ਕੇ ਆਪਾਂ Punjab ਦੇ ਭਲੇ ਲਈ ਰਾਜਨੀਤੀ ਜਿਹੜੀ ਉਹ ਕਰੀਏ।
ਗਿਆਨੀ ਜੀ, ਪਿਛਲੇ ਦਿਨਾਂ 'ਚ ਬੰਟੀ ਰੋਮਾਣਾ ਦਾ ਇੱਕ ਸਟੇਟਮੈਂਟ ਆਉਂਦਾ ਇੱਕ ਨਿੱਜੀ ਚੈਨਲ ਦੇ ਉੱਤੇ, ਉਹ ਕਹਿੰਦੇ ਕਿ ਨਰੈਣ ਸਿੰਘ ਚੌੜਾ ਨੇ ਜਿਹੜਾ ਹਮਲਾ ਕੀਤਾ ਸੀ ਉਹ giani harpreet singh ਹੋਣਾਂ ਦੇ ਕਹਿਣ ਤੇ ਕੀਤਾ ਸੀ।
ਉਹਨਾਂ ਦੀ ਕਿਸੇ ਗੱਲ ਦਾ ਅਸੀਂ ਜਵਾਬ ਨਹੀਂ ਦੇਣਾ ਜੀ ਤੇ ਨਾ ਹੀ ਸਾਨੂੰ ਜ਼ਰੂਰਤ ਹੈ। ਅਸੀਂ ਆਪਣਾ ਹੁਣ ਕੰਮ ਕਰਨਾ ਹੈ, ਆਪਣੀ ਅਸੀਂ ਲੀਗ ਵੱਡੀ ਕਰਨੀ ਹੈ। ਉਹ ਕੀ ਕਹਿੰਦੇ ਆ, ਕੀ ਨਹੀਂ ਕਹਿੰਦੇ, ਕਿਹੜੇ ਦੋਸ਼ ਲਾਉਂਦੇ ਆ, ਕਿਹੜੇ ਨਹੀਂ ਦੋਸ਼ ਲਾਉਂਦੇ, ਅਸੀਂ ਉਹਨਾਂ ਦੇ ਦੋਸ਼ਾਂ ਦਾ ਜਵਾਬ ਦੇਣ ਦੇ ਲਈ ਕੋਈ ਬਾਧਤ ਨਹੀਂ ਹੈ, ਕੋਈ ਮਜਬੂਰ ਨਹੀਂ ਹਾਂ।
ਉਹ ਕਹਿੰਦੇ ਕਿ
ਤੇ ਹੁਣ ਆਪਣਾ ਵੱਖਰਾ ਚੁੱਲ੍ਹਾ ਬਣਾ ਕੇ ਉਹਦੇ 'ਚ ਬਾਲਣ ਦੇਈ ਜਾਂਦੇ ਆ ਤੇ ਤੁਸੀਂ ਕੀ ਕਹਿਣਾ?
ਮੈਂ ਬਹੁਤ ਵਧੀਆ ਸਵਾਲ ਕੀਤਾ। ਮੈਂ ਕੱਲ੍ਹ ਵੀ ਇਹ ਗੱਲ ਕਹੀ ਹੈ ਔਰ ਉਸ ਦਿਨ ਇਜਲਾਸ 'ਚ ਵੀ ਇਹ ਗੱਲ ਕਹੀ ਸੀ ਕਿ ਇਹ ਆਦੇਸ਼ ਹੋਇਆ ਸੀ ਕਿ ਆਪਣੇ ਆਪਣੇ ਚੁੱਲ੍ਹੇ ਸਮੇਟ ਲਓ, ਤੇ ਬਾਗੀ ਧੜੇ ਨੇ ਜਿਹੜਾ ਸੁਧਾਰ ਲਹਿਰ ਦੇ ਨਾਂ ਹੇਠ ਚੱਲ ਰਿਹਾ ਸੀ, ਉਹਨੇ ਉਸੇ ਦੋ ਦਸੰਬਰ ਦੀ ਸ਼ਾਮ ਨੂੰ ਅਸਤੀਫੇ ਦੇ ਦਿੱਤੇ ਸੀ। ਉਹ ਰਿਜ਼ਾਈਨ ਕਰਕੇ ਜਿਹੜਾ ਹੈ ਉਹ ਬਹਿ ਗਏ ਸੀ। ਤਾਂ ਇਹ ਵੱਡੀ ਧਿਰ ਸੀ, ਇਹਨਾਂ ਦਾ ਫਰਜ਼ ਬਣਦਾ ਸੀ ਉਹਨਾਂ ਨੂੰ ਆਵਾਜ਼ ਮਾਰਨ ਦਾ ਕਿ ਭਾਈ ਤੁਸੀਂ ਅਸਤੀਫੇ ਦੇ ਦਿੱਤੇ ਆ, ਹੁਣ ਆਓ ਬੈਠੀਏ ਰਲ ਮਿਲ ਕੇ। ਤੇ ਸੱਤ ਮੈਂਬਰੀ ਕਮੇਟੀ ਨੂੰ ਮਾਨਤਾ ਦੇਣੀ ਇਹਨਾਂ ਨੂੰ ਚਾਹੀਦੀ ਸੀ ਜਿਹੜੀ ਅਕਾਲ ਤਖਤ ਸਾਹਿਬ ਤੋਂ ਬਣੀ ਸੀ, ਇਹਨਾਂ ਨੇ ਬਿਲਕੁਲ ਨਹੀਂ ਦਿੱਤੀ। ਇਸ ਕਰਕੇ ਭਗੌੜੇ ਇਹ ਨੇ।
ਗਿਆਨੀ ਜੀ, ਤੁਸੀਂ।